ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਮੈਂ ਹੈਗੀ ਅੱਜ ਫੇਰ ਕਿਚਨ ਦੇ ਵਿੱਚ ਕੁਝ ਖਾਣ ਨੂੰ ਬਣਾਉਂਗੀ। ਤੇ ਹਾਂਜੀ, ਇੱਧਰ ਸੀਗਾ ਚੌਲਾਂ ਦਾ ਆਟਾ ਪਿਆ, ਅਸੀਂ ਗਏ ਵੀ ਕਾਹਨੂੰ ਜਾਣ ਦੇਣਾ ਆ। ਇਹ ਮੈਂ ਭੁੰਨ ਲਿਆ, ਵੈਸੇ ਤਾਂ ਭੁੱਜ ਗਿਆ ਇਹ, ਥੋੜਾ ਜਿਹਾ ਆਟਾ ਪਿਆ ਸੀ, ਮੈਂ ਖਰਾਬ ਹੋ ਜਾਊਗਾ। ਤੇ ਇੱਧਰ ਮੈਂ ਦੁੱਧ ਦੇ ਵਿੱਚ ਦੋ ਤਿੰਨ ਚਮਚ, ਇੱਕ ਗਲਾਸ ਦੁੱਧ ਦੇ ਵਿੱਚ ਦੋ ਤਿੰਨ ਚਮਚ ਦੇਸੀ ਘਿਓ ਪਾ ਕੇ ਪਿਘਲਾ ਲਿਆ। ਇਹ ਆਪਾਂ ਇਹਦੇ ਵਿੱਚ ਕਰ ਦੇਣਾ ਆ ਐਡ। ਪਹਿਲਾਂ ਇਹਦੇ ਵਿੱਚ ਐਡ ਕਰਦੇ ਆ ਖੰਡ ਬੂਰਾ। ਹਾਂਜੀ, ਆਟਾ ਮੇਰਾ ਭੁੱਜਿਆ ਹੀ ਹੋਇਆ ਸੀ, ਆਹ ਵਿੱਚ ਮੈਂ ਖੰਡ ਦਾ ਬੂਰਾ ਐਡ ਕਰਤਾ। ਤੇ ਆ ਮੇਰੀਆਂ ਥੋੜ੍ਹੀ ਜਿਹੀ ਕਾਲੀਆਂ ਮਿਰਚਾਂ ਤੇ ਥੋੜ੍ਹੀਆਂ ਜਿਹੀਆਂ ਹਰੀਆਂ ਇਲਾਇਚੀਆਂ ਚਾਰ ਪੰਜ ਕੱਢ ਕੇ ਕੁੱਟੀਆਂ ਹੋਈਆਂ ਨੇ, ਇਹ ਵੀ ਆਪਾਂ ਐਡ ਕਰ ਦਿੰਦੇ ਆ, ਕਿਉਂਕਿ ਚੌਲਾਂ ਦਾ ਆਟਾ ਜਿਹੜਾ ਬੈ ਹੁੰਦਾ ਆ। ਇਹਨੂੰ ਆਪਾਂ ਕਰਦੇ ਆ ਮਿਕਸ। ਹਾਂਜੀ, ਆਹ ਚਾਰ ਕੁ ਦਾਖਾਂ ਪਈਆਂ ਲੱਭ ਗਈਆਂ, ਇਹ ਵੀ ਵਿੱਚ ਪਾ ਦਿੰਨੇ ਆ। ਹਾਂਜੀ, ਖੰਡ ਬੂਰੇ ਦੀਆਂ ਜਿਹੜੀਆਂ ਡਲੀਆਂ ਜਿਹੀਆਂ ਨੇ, ਜਦੋਂ ਹੁਣ ਆਪਾਂ ਦੁੱਧ ਪਾਉਣਾ ਆ ਘਿਓ ਵਾਲਾ, ਇਹਦੇ ਨਾਲ ਆਪੇ ਹੀ ਦੇਖ ਲਾਂ ਪਹਿਲਾਂ ਸਾਰਾ ਕਾਹਨੂੰ ਪਾਉਣਾ, ਥੋੜਾ ਜਿਹਾ ਪਾ ਕੇ ਆਪਾਂ ਕਰਦੇ ਆ ਮਿਕਸ। ਇਹ ਆਪੇ ਹੀ ਖੁਰ ਜਾਣੀਆਂ ਨੇ ਡਲੀਆਂ ਜੀਆਂ, ਪੈ ਜੂਗਾ ਸਾਰਾ। ਜੇ ਲੋੜ ਹੋਈ ਤਾਂ ਆਪਾਂ ਹੋਰ ਪਾ ਲਾਂਗੇ। ਬਸ ਪਿੰਨੀ ਵੱਟ ਹੋਣੀ ਚਾਹੀਦੀ ਹੈ, ਉਹਨਾਂ ਕੁ ਆਪਾਂ ਐਡ ਕਰਨਾ ਹੈ ਵਿੱਚ ਆਟਾ, ਦੁੱਧ, ਸੌਰੀ ਦੁੱਧ। ਦੁੱਧ ਤੁਸੀਂ ਕੋਈ ਵੀ ਪਾ ਲਓ, ਚਾਹੇ ਉਬਾਲਿਆ ਹੋਇਆ ਚਾਹੇ ਕੱਚਾ, ਤੇ ਕੋਈ ਫਰਕ ਨਹੀਂ ਪੈਂਦਾ ਹੈਗਾ। ਬਸ ਉਹੀ ਜੇ ਦੁੱਧ ਤੋਂ ਮਲਾਈ ਲਾਹੀ ਹੋਈ ਹੈ ਤਾਂ ਉਹਦੇ ਵਿੱਚ ਘਿਓ ਥੋੜ੍ਹਾ ਜਿਹਾ ਵੱਧ ਲੱਗੂਗਾ, ਜੇ ਫੈਟ ਫੁੱਲ ਫੈਟ ਵਾਲਾ ਦੁੱਧ ਵਾ ਉਹਦੇ ਵਿੱਚ ਘਿਓ ਥੋੜ੍ਹਾ ਜਿਹਾ ਘੱਟ ਪਾ ਕੇ ਵੀ ਸਰ ਜੂਗਾ, ਹੈ ਨਾ, ਕਿਉਂ ਫਿਰ ਕਰੀਮ ਹੁੰਦੀ ਆ ਵਿੱਚ ਦੁੱਧ ਦੀ। ਹਾਂਜੀ, ਮੈਂ ਪਹਿਲਾਂ ਕਰ ਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ, ਫਿਰ ਮਿਲਦੇ ਆ ਜੀ। ਗੈਸ ਮੈਂ ਜਦੋਂ ਖੰਡ ਬੂਰਾ ਪਾਇਆ ਉਦੋਂ ਬੰਦ ਕਰਤਾ ਸੀਗਾ, ਤੇ ਹੁਣ ਮੈਨੂੰ ਲੱਗਦਾ ਜੀ ਭੁਰਭੁਰੀ ਜ਼ਿਆਦਾ ਆ, ਚੰਗੀ ਤਰ੍ਹਾਂ ਪਿੰਨੀ ਵੱਟ ਨਹੀਂ ਹੋਣੀ, ਤੇ ਆਪਾਂ ਥੋੜ੍ਹਾ ਜਿਹਾ ਦੁੱਧ ਹੋਰ ਮਿਕਸ ਕਰ ਦਿੰਨੇ ਆ। ਸਾਰਾ ਨਹੀਂ ਪਾਉਣਾ ਦੁੱਧ ਇੱਕੇ ਵਾਰੀ, ਦੇਖਣਾ ਆ ਆਪਾਂ ਵੀ ਜਿੰਨੇ ਚਿਰ 'ਚ ਪਿੰਨੀ ਵੱਟ ਹੋ ਜੂਗੀ ਉਹਨਾਂ ਕੁ ਠੀਕ ਆ, ਕਿ ਜ਼ਿਆਦਾ ਵੀ ਪਤਲਾ ਨਾ ਹੋ ਜਾਵੇ।
ਹਾਂਜੀ, ਗੈਸ ਤੋਂ ਕੜਾਹੀ ਮੈਂ ਥੱਲੇ ਲਾ ਲਈ। ਹੁਣ ਇਹਨੂੰ ਚੰਗੀ ਤਰ੍ਹਾਂ ਹੱਥ ਨਾਲ ਉਹ ਕਰਦੇ ਆ ਤੇ ਸੌਫਟ ਤਾਂ ਹੋ ਗਈਆਂ ਵਿੱਚ ਜਿਹੜੀਆਂ ਖੰਡ ਬੂਰੇ ਦੀਆਂ ਨੇ ਉਹ ਨੇ ਡਲੀਆਂ ਜੀਆਂ, ਤੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਦੇ ਆ ਹੱਥਾਂ ਦੇ ਨਾਲ। ਪਿੰਨੀਆਂ ਦੇਖੋ ਐਨ ਬਹੁਤ ਵਧੀਆ ਵੱਟ ਹੋਣਗੀਆਂ ਹੁਣ। ਲੈ, ਬਹੁਤ ਵਧੀਆ ਹੋ ਗਿਆ ਹੁਣ। ਹਾਂਜੀ, ਪਹਿਲਾਂ ਮੈਂ ਕਰਦੀ ਇਹਨੂੰ ਹੱਥਾਂ ਨਾਲ ਮਿਕਸ। ਆਟਾ ਹੋ ਗਿਆ ਚੰਗੀ ਤਰ੍ਹਾਂ ਮਿਕਸ ਜੀ, ਚੌਲਾਂ ਦਾ ਆਟਾ ਸਾਰਾ ਕੁਝ, ਖੰਡ ਬੂਰਾ ਸਾਰਾ ਕੁਝ ਆਪਾਂ ਕਰ ਲਿਆ ਐਨ ਚੰਗੀ ਤਰ੍ਹਾਂ ਮਿਕਸ। ਤੇ ਹਾਂਜੀ, ਹੁਣ ਇਹਦੀਆਂ ਆਪਾਂ ਵੱਟਦੇ ਆ ਪਿੰਨੀਆਂ। ਥੋੜਾ ਜਿਹਾ ਆਪਾਂ ਪਾਣੀ ਦਾ ਹੱਥ ਲਾ ਕੇ ਵੱਟਾਂਗੇ ਤਾਂ ਕਿ ਹੱਥ ਤੋਂ। ਕਾਲੀਆਂ ਮਿਰਚਾਂ ਚਾਹੋ ਤਾਂ ਤੁਸੀਂ ਸਾਬਤੀਆਂ ਵੀ ਪਾ ਸਕਦੇ ਹੋ, ਮੈਂ ਸਾਬਤੀਆਂ ਨਹੀਂ ਪਾਈਆਂ, ਮੈਂ ਕੁੱਟ ਲਈਆਂ ਸੀ ਵੀ ਬੱਚੇ ਛੱਡ ਦੇਣਗੇ। ਸਾਡੇ ਤਾਂ ਹੁਣ ਤੁਹਾਨੂੰ ਪਤਾ ਘਰ ਬੱਚੇ ਆ, ਵੱਡੀ ਛੋਟੀ ਹੋ ਗਈ, ਚੱਲ ਕੋਈ ਗੱਲ ਨਹੀਂ। ਬਹੁਤ ਸੌਫਟ ਹੋ ਗਿਆ ਆਟਾ। ਸੌਫਟ ਕਰਨਾ, ਥੋੜ੍ਹਾ ਜਿਹਾ ਸਖਤ ਰੱਖਣਾ, ਇਹ ਤੁਸੀਂ ਦੁੱਧ ਦੇ ਹਿਸਾਬ ਨਾਲ ਹੋਊਗਾ। ਦੁੱਧ ਨੂੰ ਉਬਾਲੀ ਜ਼ਰੂਰ ਦੇਣੀ ਆ ਜੇ ਤੁਸੀਂ ਰੱਖਣੀਆਂ ਨੇ ਪਿੰਨੀਆਂ ਜ਼ਿਆਦਾ ਦਿਨ, ਤੇ ਜੇ ਮਸਲ ਮਤਲਬ ਦੋ ਤਿੰਨ ਦਿਨ ਦੀਆਂ ਨੇ ਫਿਰ ਤੁਸੀਂ ਚਾਹੇ ਕੱਚਾ ਹੀ ਪਾ ਸਕਦੇ ਹੋ। ਵੈਸੇ ਦੁੱਧ ਨੂੰ ਉਬਾਲੀ ਦੋ ਤਾਂ ਚੰਗਾ ਆ, ਇਹਦੇ ਨਾਲ ਜਲਦੀ ਖਰਾਬ ਨਹੀਂ ਹੁੰਦੀ। ਆਟਾ ਤਾਂ ਆਪਾਂ ਭੁੰਨ ਹੀ ਲੈਣਾ ਹੁੰਦਾ ਆ। ਐਤਕੀ ਤਾਂ ਸਿਆਲਾਂ 'ਚ ਬਹੁਤ ਖਾਧਾ, ਕਦੇ ਕੁਛ ਕਦੇ ਕੁਛ, ਕਦੇ ਦੋ ਤਿੰਨ ਵਾਰ ਤਾਂ ਪੰਜੀਰੀ ਰਲਾ ਲਈ, ਗਾਜਰਾਂ ਦਾ ਉਹ ਗਜਰੇਲਾ ਬਣਾਇਆ, ਖੋਆ ਨਹੀਂ ਮਾਰਿਆ ਇਸ ਵਾਰ, ਗਾਜਰਾਂ ਦੇ ਨਾਲ ਹੀ ਉਹ ਕਰਿਆ। ਜ਼ਿਆਦਾ ਦੁੱਧ ਹੈ ਨਹੀਂ ਸੀਗਾ, ਜ਼ਿਆਦਾ ਉਹ ਨਹੀਂ ਸੀ ਸੂਈਆਂ ਅਜੇ ਆਪਣੀਆਂ ਗਾਵਾਂ। ਘਿਓ ਵੀ ਮੁੱਲ ਲਿਆਂਦਾ ਸੀਗਾ ਪੰਜੀਰੀ ਬਣਾਉਣ ਲਈ। ਤੇ ਆਹ ਆਟਾ ਪਿਆ ਸੀ ਚੌਲਾਂ ਦਾ, ਮੈਂ ਕਿਹਾ ਚੱਲ ਇਹ ਰਹਿ ਗਈਆਂ। ਹਜੇ ਤਿਲਾਂ ਦੀਆਂ ਪਿੰਨੀਆਂ ਬਣਾਈਆਂ ਸੀਗੀਆਂ, ਉਹ ਵੀਡੀਓ 'ਚ ਪਈ ਆ, ਉਹ ਮੈਂ ਅਜੇ ਤੁਹਾਡੇ ਨਾਲ ਸ਼ੇਅਰ ਹੀ ਨਹੀਂ ਕਰੀ, ਬਾਹਲਾ ਹੀ ਖਾਣ ਪੀਣ ਹੋ ਗਿਆ ਸੀ। ਮੈਂ ਚੱਲ ਜਾਂਦੇ ਜਾਂਦੇ ਆ ਵੀ ਕਰ ਦੇਵਾਂ। ਆ ਜਾ ਵੀ ਆ ਜਾ, ਚੀਜੀ ਦੀ ਆ, ਚੀਜੀ ਦੀ ਏ। ਓਏ ਹੋਏ, ਆ ਜਾ, ਫੜ ਲਿਆ, ਆ ਜਾ, ਆ ਜਾ। ਉਹਦੇ ਰੋਣ ਲੱਗ ਗਿਆ। ਆ ਜਾ ਪੁੱਤ, ਆ ਜਾ। ਨਾ, ਮੈਂ ਕਿਸੇ ਨੂੰ ਨਹੀਂ ਦੇਣੀ ਮੇਰੇ। ਉਹ ਕਰ ਨਾ, ਮੈਂ ਨਹੀਂ ਦੇਣੀ, ਮੈਂ ਨਹੀਂ ਦੇਣੀ, ਮੈਂ ਨਹੀਂ ਦੇਣੀ, ਮੈਂ ਨਹੀਂ ਦੇਣੀ। ਉਹ ਤੁਹਾਡੇ ਲਈ ਆ ਭਾਈ, ਤੁਹਾਡੇ ਲਈ ਆ। ਲੈ ਲਓ, ਲਓ, ਲਓ। ਹੱਥ ਧੋਤੇ ਆ? ਹੈਂਡ ਵਾਸ਼ ਕਰਿਆ ਕਿਸੇ ਨੇ? ਆ ਤੇਰੀ ਗੰਦੇ ਹੋ, ਤੁਹਾਡਾ ਤਾਂ ਕੰਮ ਹੀ ਖਰਾਬ ਕਰਤਾ ਤੁਸੀਂ ਸਾਰਿਆਂ ਨੇ। ਹਾਂਜੀ, ਤੈਂ ਕਿਹੜਾ ਲੈਣਾ? ਵੱਡਾ ਸਭ ਤੋਂ। ਉਹ ਤੇਰੀ ਤੈਂ ਆਹਾ।
ਆ ਤੈਂ ਕਿਹੜਾ ਲੈਣਾ? ਆਜਾ ਜੀਜੀ, ਲੈ ਲੈ, ਆ ਜਾ। ਆਈ ਸਾਰੀ ਲੈ ਲੈ, ਸਾਰੀ ਤੇਰੀ, ਸਾਰੀ ਆ ਤੇਰੀ, ਆ ਜਾ। ਇਹ ਤਾਂ ਰੁੱਸ ਗਿਆ, ਇਹਨੂੰ ਕੀ ਹੋ ਗਿਆ?